ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਜੋ ਤੁਸੀਂ ਮੱਝ ਦਾ ਕੇਸ ਦੇਖ ਰਹੇ ਹੋ, ਇਹ ਬੰਨ ਦਾ ਕੇਸ ਹੈ ਤੇ ਪਿਛਲੇ 5 ਦਿਨਾਂ ਤੋਂ ਮੱਝ ਇਹ ਨੀਰਾ ਚਾਰਾ ਛੱਡ ਕੇ ਖੜੀ ਹੋਈ ਸੀ। ਇਹ ਬਾਈਆਂ ਨੇ ਸਾਡੀ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਸੀ, ਜੋ ਅਸੀਂ ਬੰਨ ਖੋਲ੍ਹਣ ਤੋਂ ਬਾਅਦ ਵੀਡੀਓ ਅਪਲੋਡ ਕਰਦੇ ਹਾਂ। ਉੱਥੋਂ ਬਾਈਆਂ ਨੇ ਸਾਡਾ ਕੰਟੈਕਟ ਲੈ ਕੇ ਸਾਨੂੰ ਕਾਲ ਕੀਤੀ। ਅਸੀਂ ਉੱਥੇ ਪਹੁੰਚੇ, ਪਹੁੰਚ ਕੇ ਦੇਖਿਆ ਤੇ ਰੂਮਨ ਬਿਲਕੁਲ ਹਰਕਤ ਦੇ ਵਿੱਚ ਨਹੀਂ ਸੀ ਤੇ ਭਰਿਆ ਹੋਇਆ ਸੀ। ਅਸੀਂ ਇਹਨਾਂ ਨੂੰ ਇਦਾਂ ਹੀ ਰਾਏ ਦਿੱਤੀ ਵੀ ਪਹਿਲਾਂ ਇਹਨੂੰ ਖਾਲੀ ਕਰਨਾ ਪੈਣਾ, ਤੇ ਬਾਈ ਕਹਿੰਦੇ ਜਿੱਦਾਂ ਮਰਜ਼ੀ ਕਰੋ। ਫਿਰ ਅਸੀਂ ਉਸ ਰੂਮਨ ਨੂੰ ਖਾਲੀ ਕੀਤਾ। ਖਾਲੀ ਕਰਨ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਜਿੱਦਾਂ ਇਹ ਪਾਣੀ ਪਾ ਕੇ ਅੰਦਰੋਂ ਪਾਈਪ ਰਸਤੇ ਫਿਰ ਆਪਾਂ ਅੰਦਰੋਂ ਰੂਮਨ ਖਾਲੀ ਕੀਤਾ। ਖਾਲੀ ਕਰਨ ਤੋਂ ਬਾਅਦ ਰਿਜ਼ਲਟ ਇੰਨਾ ਵਧੀਆ ਆਇਆ, ਮੱਝ ਦੀ ਸਥਿਤੀ ਜਾ ਕੇ ਦੇਖਣ ਤੋਂ ਬਾਅਦ 40 ਪੈਸੇ ਵੈਸੇ ਠੀਕ ਹੋ ਗਈ ਜਦੋਂ ਅੰਦਰੋਂ ਖਾਲੀ ਕਰਤੀ। ਫਿਰ ਮੈਡੀਸਨ ਦਿੱਤੀ ਸਾਰੀ, ਪੂਰਾ ਟਰੀਟਮੈਂਟ ਕੀਤਾ। ਟਰੀਟਮੈਂਟ ਕਰਨ ਦੇ ਨਾਲ ਸਾਨੂੰ ਲੱਗਿਆ ਵੀ ਇਹ ਕੱਲ੍ਹ ਤੱਕ ਠੀਕ ਹੋ ਜੂਗੀ। ਦੂਸਰੇ ਦਿਨ ਅਸੀਂ ਜਦੋਂ ਜਾ ਕੇ ਦੇਖਿਆ, ਬਿਲਕੁਲ ਸਹੀ ਸੀ। ਤੁਸੀਂ ਦੇਖ ਰਹੇ ਹੋ ਨਾ, ਸਾਰੀ ਦੀ ਸਾਰੀ ਤੂੜੀ ਬਾਹਰ ਕੱਢੀ ਹੈ। ਤੇ ਅਣਜਾਣ ਬੰਦੇ ਦਾ ਕੰਮ ਨਹੀਂ ਹੈਗਾ ਇਦਾਂ ਦਾ ਸਿਸਟਮ ਨਾਲ ਪੰਗਾ ਲੈਣਾ ਵੀ ਪਾਈਪ ਲਾ ਕੇ ਇਦਾਂ ਸਿਸਟਮ ਹੋ ਜੇ, ਤਾਂ ਜਾਣਕਾਰ ਬੰਦਿਆਂ ਨਾਲ ਕੰਟੈਕਟ ਕਰਿਆ ਕਰੋ। ਸਾਡੀਆਂ ਵੀਡੀਓ ਨੂੰ ਲਾਇਕ ਤੇ ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ, ਕਿਉਂਕਿ ਕਿਸੇ ਹੋਰ ਭਰਾ ਦਾ ਵੀ ਫਾਇਦਾ ਹੋ ਜਾਂਦਾ। ਇਹਨਾਂ ਭਰਾਵਾਂ ਦਾ ਵੀ ਤਾਂਹੀਓ ਫਾਇਦਾ ਹੋਇਆ ਕਿ ਸਾਡੀ ਇਹਨਾਂ ਨੇ ਵੀਡੀਓ ਦੇਖ ਕੇ ਕੰਟੈਕਟ ਨੰਬਰ ਕੱਢਿਆ ਸੀ, ਫਿਰ ਸਾਨੂੰ ਕਾਲ ਕੀਤੀ ਸੀ। ਤਾਂ ਤੁਸੀਂ ਸਾਰੇ ਭਰਾ ਜਿਹੜੇ ਸਾਡੀਆਂ ਵੀਡੀਓ ਦੇਖਦੇ ਹੋ, ਇੰਨਾ ਪਿਆਰ ਦਿੰਦੇ ਹੋ, ਸਾਰਿਆਂ ਦਾ ਧੰਨਵਾਦ। ਫੋਲੋ, ਸ਼ੇਅਰ ਤੇ ਲਾਇਕ ਜ਼ਰੂਰ ਕਰਦੇ ਰਿਹਾ ਕਰੋ। ਧੰਨਵਾਦ ਜੀ।